ਜੋਤ ਨੇ ਪੁੱਛਣਾ ਤੇ ਹੈ ਹੀ ਆ ਵੀ ਡੈਡੀ ਜੀ ਉਹ ਕਿੱਥੇ ਗਈਆਂ ਦੋਵੇਂ ਜਾਣੀਆਂ, ਦੱਸਣਾ ਤੇ ਪੈਣਾ ਹੀ ਆ ਵੀ ਪੁੱਤੋ ਕਿ ਲੀੜਾ ਕੱਪੜਾ ਲੈਣ ਗਈਆਂ ਵਾਂ। ਚੱਲ ਜੇ ਪੁੱਛੂਗੀ ਤੇ ਫਿਰ
ਲੀੜਾ ਕੱਪੜਾ ਕਿੱਲੀ ਭਾਜੀ, ਕਿੱਲੀ।
ਕਿੱਲੀ?
ਲੀੜਾ ਕੱਪੜਾ ਭੈਣ ਜੀ, ਭੈਣ ਜੀ ਕਿਹਾ ਨਾ।
ਜਾ ਲਵਲੀ, ਜਾ ਪਾਣੀ ਲੈ ਕੇ ਆਈ।
ਭਾਜੀ ਕਿਹਾ ਨਾ ਹੈਗਾ, ਤੁਹਾਨੂੰ ਵੀ ਮਹਿਸੂਸ ਹੋਇਆ।
ਚਲੋ ਯਾਰ।
ਤੈਨੂੰ ਵੀ ਪਤਾ ਹੋਣਾ ਚਾਹੀਦਾ ਵਾ, ਜੇ ਮੁੰਡਾ ਸੁੱਤਾ ਹੀ ਤੇ ਕਿਉਂ ਠਾਲਣ ਡਿਆ ਹਾਂ? ਉਹ ਜੇ ਨਿੱਕਾ ਬੱਚਾ ਵਾ। ਅੱਗੇ ਬੋਲ, ਇੰਨਾ ਵੀ ਸਿੱਧਾ ਨਹੀਂ।
ਯਾਰ ਏਦਾਂ ਨਾ ਕਰ ਮਸ਼।
ਚੱਲ।
ਅਮਾ, ਮੈਂ ਤੇ ਸਵੇਰ ਦਾ ਸਕੂਲੇ ਗਿਆ ਸੀ, ਮੈਂ ਤੇ ਖੇਡਿਆ ਹੀ ਨਹੀਂ ਸਵੇਰ ਦਾ, ਮੈਂ ਤਾਂ ਠਾਲ ਲੈਣਿਆ ਸੀ।
ਜਾ ਕੇ ਨਾ ਪੇਕਿਆਂ ਤੋਂ ਲੈ ਆਵੇ, ਮੈਂ ਨਹੀਂ ਜੇ ਲੈ ਕੇ ਦੇਣਾ ਕੋਈ ਸੂਟ ਵੀ। ਮੂਡ ਖਰਾਬ ਕਰਕੇ ਰੱਖਤਾ। ਮੈਂ ਦੱਸਣਾ ਹੀ ਆ ਵੀ ਸ਼ਹਿਰ ਚੱਲੇ ਆ।
ਦੁਬਾਰਾ ਕਰ ਲੈ।
ਮੈਂ ਖੇਡਣਾ ਹੀ।
ਖੇਡਣਾ ਤਾਂ ਸੁੱਤੇ ਨਾ ਖੇਡ ਲੈਣਾ ਉਹਦੇ ਨਾਲ, ਉੱਠੂਗਾ ਤੇ ਖੇਡ ਲਈ। ਦੋਵੇਂ ਮਾਂ ਪੁੱਤ ਕਹਿੰਦੇ ਦੋਵੇਂ।
ਹਵੇਲੀ ਦੇ ਤੇ ਸਾਰੇ ਕੰਮ ਹੋ ਹੀ ਗਏ ਆ। ਐਦਾਂ ਕਰਦਾ ਵਾਂ ਲਵਲੀ ਨੂੰ ਨਾ ਜਾ ਬਾਜੀ, ਨਾ ਜਾ, ਕੋਈ ਗੱਲ ਨਹੀਂ। ਚੱਲ। ਹੈਲੋ।
ਹੈਲੋ।
ਹਾਂ ਲਵਲੀ, ਕੀ ਹਾਲ ਜੇ?
ਆਵਾਜ਼ ਨਹੀਂ ਆਉਂਦੀ, ਕੱਟ ਕੇ ਲਾ ਓਏ।
ਕੀ ਘੰਟੇ ਮੈਂ ਆਵਾਜ਼ਾਂ ਮਾਰਨ ਡਿਆ ਬਾਹਰ।
ਕੁਛ ਨਹੀਂ, ਅਗਮ ਸੁੱਤਾ ਸੀ ਤੇ ਸੰਦੀਪ ਵੀ ਡਈ ਹੁਣੀ ਆਪਣੇ ਕੰਮ ਕਾਰ ਕਰਨ।
ਹੂੰ
ਜਿੱਦਣ ਤੁਹਾਨੂੰ ਪਤਾ ਛੁੱਟੀ ਹੋਵੇ ਤੇ ਅਨਮੋਲ ਦੇ ਕੰਮ ਹੀ ਨਹੀਂ ਮੁੱਕਦੇ। ਮੈਂ ਵੀ ਕੀ ਕਰਾਂ, ਘਰ ਦੇ ਵਿੱਚ ਇੱਕੋ ਹੀ ਨਿੱਕਾ ਨਿਆਣਾ ਤੇ ਉਹਦਾ ਤੇ ਜੀ ਕਰਦਾ ਹੀ ਆ ਮੁੰਡੇ ਦਾ ਖੇਡਣ ਨੂੰ।
ਮੈਂ ਨਹੀਂ ਜੇ ਨਾਲ ਖੜਨਾ, ਅਸੀਂ ਦੋਵਾਂ ਜਾਣੀਆਂ ਨੇ ਜਾਣਾ। ਘਰ ਦਾ ਵੀ ਕੰਮ ਕਿਸੇ ਨੇ ਕਰਨਾ ਕਿ ਨਹੀਂ ਕਰਨਾ? ਕੰਮ ਕਰਨ ਦੀ ਤਾਂ ਅੱਗੇ ਗੱਲ ਨਹੀਂ ਹੈਗੀ। ਮੈਂ ਆਪਣੇ ਕੋਲੋਂ ਸੂਟ ਕੋਈ ਨਹੀਂ ਲੈ ਕੇ ਦੇਣਾ।
ਰਮਨ, ਉਹਨਾਂ ਦਾ ਵੀ ਤੇ ਖਰਚਾ ਹੈ ਹੀ ਆ। ਉਹਨਾਂ ਨੇ ਹੁਣ ਤੇਰੇ ਹੁੰਦਿਆਂ ਵੀ ਠੇਕਾ ਠਾਕਾ ਦਿੱਤਾ, ਸਾਰੇ ਕੰਮ ਕੀਤੇ ਆ। ਪੁੱਛਣਾ ਤੇ ਜੋਤ ਨੇ ਹੈ ਹੀ ਆ ਵੀ ਡੈਡੀ ਜੀ ਉਹ ਕਿੱਥੇ ਗਈਆਂ, ਤੇ ਮੈਂ ਕੀ ਜਵਾਬ ਦਊਂਗਾ? ਦੱਸਣਾ ਤੇ ਉਹਨੂੰ ਪੈਣਾ ਹੀ ਆ ਵੀ ਉਹ ਸ਼ਹਿਰ ਗਈਆਂ ਵਾ ਕੱਪੜੇ ਕੁੱਪੜੇ ਲੈਣ। ਚੱਲ ਆਉਣਗੀਆਂ ਤੇ ਫਿਰ ਵੇਖੀ ਜਾਊ, ਦੱਸ ਦੇਣਾ ਫਿਰ ਮੈਂ।
ਹੁਣ ਨਹੀਂ ਮੁੱਕਰ ਸਕਦੇ ਭਾਜੀ, ਹੁਣ ਨਹੀਂ ਭਾਜੀ ਮੁੱਕਰ ਸਕਦੇ ਭਾਜੀ, ਹੁਣ ਨਹੀਂ ਮੁੱਕਰ ਸਕਦੇ ਮੇਰੇ ਵੀਡੀਓ।
ਪਰੀਆਂ।
ਸਮਾਨ ਸਾਰਾ ਰੈਪ ਕਰਕੇ ਉਧਰ ਆ ਜਾਓ।
ਇਹੀ ਤੁਹਾਨੂੰ ਮੈਂ ਪੁੱਛਿਆ ਵੀ ਕੀ ਗੱਲ ਹੋਈ, ਇੱਥੇ ਕਿਉਂ ਬੈਠੀ ਆ?
ਹਾਂ।
ਉਹਨੇ ਮੈਨੂੰ ਆ- ਤੇ ਮੰਗ ਤੂੰ ਕੇ
ਡਿਆ। ਮੰਗੀ ਹੈ ਕਿ ਅੱਜ ਪਾ ਦੂੰਗਾ, ਕੱਲ ਪਾ ਦੂੰਗਾ। ਨੱਬੇ ਹਜ਼ਾਰ ਰੁਪਇਆ ਦੇਣ ਡਿਆ ਜੀ, ਲੋਕੀ ਪੰਜਾਹ ਹਜ਼ਾਰ ਤੇ ਕਰਦੇ ਹਨ। ਇੱਕ ਮਿੰਟ ਕਰ, ਕੋਈ ਕਰਨਾ ਨਹੀਂ ਆ, ਇਹਨਾਂ ਡਿਮਾਂਡਾਂ ਪੂਰੀ ਕਰੀ ਜਾਓ ਬਸ। ਕੰਮ ਦੇ ਨਾਲ ਕਾਜ ਦੇ, ਦੁਸ਼ਮਣਾਂ ਨਾਜ ਦੇ। ਠੀਕ ਹੀ।
ਤਾਂ ਮੈਂ ਕਿਹਾ ਚੱਲ ਕੀ ਗੱਲ ਵਧਾਉਣੀ ਆ।
ਠੀਕ ਆ ਵੀ ਤੂੰ ਮੁੰਡਾ ਆਪਣਾ ਭਰਾ ਲੋ, ਲਾਗੇ ਹੋ ਕੇ ਕੰਮ ਕਰ ਕਰ ਲੋ ਕੋਈ। ਉਹ ਮੁੰਡਾ ਭਰਾ ਲੋ ਆਪਣਾ, ਕੋਈ ਕੰਮ ਕਾਜ ਕਰ ਲੋ। ਅਸੀਂ ਦੋਵੇਂ ਜੀ ਨੌਕਰੀ ਨਾ ਨਾ ਕਰੀਏ ਤੇ ਤ- ਤ- ਅਸੀਂ ਦੋਵੇਂ ਜੀ ਨੌਕਰੀ ਨਾ ਨਾ ਕਰੀਏ, ਇਹਨਾਂ ਦੇ ਤੱਪਰ ਰੁੱਲ ਜਾਣੇ ਇਹਨਾਂ ਦੇ।
ਇਹਨਾਂ ਨੂੰ ਇੰਨਾ ਨਹੀਂ ਪਤਾ ਕਿੱਦਾਂ ਨੌਕਰੀ ਕਰਦੇ ਆ ਉੱਥੇ।
ਕਹਿ ਕੇ ਆਇਆ ਮੰਮੀ ਨੂੰ, ਵੇਖੋ ਦਿੰਦਾ ਪੈਸੇ ਅੱਜ ਕਿ ਨਹੀਂ ਦਿੰਦਾ।
ਉਹ ਵੀ ਘਰ ਦਾ ਕੰਮ ਮਾੜਾ ਮੋਟਾ ਪਤਾ ਨਹੀਂ ਕਰਦੀ ਆ ਕਿ ਨਹੀਂ ਕਰਦੀ, ਬਾਕੀ ਤੇ ਮੰਮੀ ਕਰ ਲੈਂਦੀ।
ਅੱਛਾ।
ਜੇ ਉਹ ਬਾਹਰ ਕਮਾਈ ਕਰਦੇ ਆ ਤਾਂ ਘਰ ਦਾ ਕੰਮ ਤੇ ਕਰ ਹੀ ਸਕਦੇ ਆ। ਗੋਲੀ ਵੱਜੀ ਇਹਨਾਂ ਨੂੰ।
ਉਹ ਤੇ ਕਰਨਾ ਚਾਹੀਦਾ।
ਉਹ ਮੈਨੂੰ ਕਹਿਣ ਡਿਆ ਸੀ ਵੀ ਮੰਮੀ ਤੁਸੀਂ ਕਿਉਂ, ਤੇ ਮੈਂ ਹੁਣ ਨਾ ਵੇਲੀ ਵੱਲ ਆਈ ਹਾਂ ਤੇ ਉਹ ਬੰਬੀ ਤੋਂ ਆਉਣ ਡਿਆ ਸੀ। ਉਹਨੂੰ ਮੈਂ ਕਿਹਾ ਤੇ ਹੈਗਾ ਵਾ, ਪਰ ਕਸੂਰ ਤੇ ਸਾਰਾ ਤੁਹਾ- ਪਰ ਨਾ ਕਸੂਰ ਸਾਰਾ ਹੀ ਤੁਹਾਡਾ ਵਾ। ਬਾਹਰ ਨਾ ਪੰਜਾਹ ਹਜ਼ਾਰ ਠੇਕਾ ਚੱਲਣ ਡਿਆ ਵਾ ਤੇ ਉਹਦਾ ਲੱਖ ਰੁਪਈਆ ਬਣਦਾ ਵਾ। ਇਹਦੇ ਕੋਲ ਹਰ ਸੀਜ਼ਨ ਤੇ ਦਸ ਹਜ਼ਾਰ ਰੁਪਈਆ ਘੱਟ ਲੈਂਦਾ ਵਾ। ਫਿਰ ਵੇਖੀ ਜਾਊਗੀ। ਜਾ ਕੇ ਤੇ ਰੋਟੀ ਪਾਣੀ ਵੀ ਬਣਾ ਲਾ। ਵਾਂਢੇ ਜਾਣ ਨੂੰ ਹੀ ਮੂੰਹ ਚੁੱਕਿਆ ਹੁੰਦਾ ਵਾ ਵੀ ਅੱਜ ਇੱਧਰ ਨੂੰ ਨਿਕਲ ਜਾਂ ਤਾਂ ਅੱਜ ਇੱਧਰ ਨੂੰ ਨਿਕਲ ਜਾ। ਤੇ ਸਕੂਲ ਚ ਉਹਨੂੰ ਪਾਇਆ ਵਾ।
ਮੰਮੀ ਜੀ, ਤਾਂ ਹੀ ਤੇ ਤਰਲੇ ਉਦੋਂ ਮਾਰਨ ਦੀ ਹਾਂ ਜਦੋਂ ਉਹਨੂੰ ਤਿੰਨ
ਜੋਤ ਨੇ ਪੁੱਛਣਾ ਤੇ ਹੈ ਹੀ ਆ ਵੀ ਡੈਡੀ ਜੀ ਉਹ ਕਿੱਥੇ ਗਈਆਂ ਦੋਵੇਂ ਜਾਣੀਆਂ। ਦੱਸਣਾ ਤੇ ਪੈਣਾ ਹੀ ਆ ਵੀ ਪੁੱਤ ਉਹ ਕਿ ਲੀੜਾ ਕੱਪੜਾ ਲੈਣ ਗਈਆਂ ਵਾ। ਚੱਲ ਜੇ ਪੁੱਛੂਗੀ ਤੇ ਫਿਰ
ਲੀੜਾ ਕੱਪੜਾ ਕਿੱਲੀ ਭਾਜੀ, ਕਿੱਲੀ।
ਕਿੱਲੀ।
ਲੀੜਾ ਮੈਂ ਨਹੀਂ ਮੈਂ ਨਹੀਂ ਕਿਹਾ ਨਾ।
ਜਾ ਲਵਲੀ, ਜਾ ਪਾਣੀ ਲੈ ਕੇ ਆਈ।
ਭਾਜੀ ਕਿਹਾ ਹੈਗਾ ਤਾਂ ਤੁਹਾਨੂੰ ਮਹਿਸੂਸ ਹੋਇਆ।
ਚਲੋ ਯਾਰ।
ਤੈਨੂੰ ਵੀ ਪਤਾ ਹੋਣਾ ਚਾਹੀਦਾ ਵਾ, ਜੇ ਮੁੰਡਾ ਸੁੱਤਾ ਹੀ ਤੇ ਕਿਉਂ ਉਠਾ ਲੈਂਦੇ ਹਾਂ? ਉਹ ਜੇ ਨਿੱਕਾ ਬੱਚਾ ਵਾ। ਅੱਗੇ ਬੋਲ। ਇੰਨਾ ਵੀ ਸਿੱਧਾ ਨਹੀਂ।
ਯਾਰ ਇਹ ਤਰ੍ਹਾਂ ਕਰ ਮਸ਼।
ਚੱਲ।
ਅਮਾ, ਮੈਂ ਤੇ ਸਵੇਰ ਦਾ ਸਕੂਲੇ ਗਿਆ ਸੀ, ਮੈਂ ਤੇ ਖੇਡਿਆ ਹੀ ਨਹੀਂ ਸਵੇਰ ਦਾ, ਮੈਂ ਤਾਂ ਠਾਲਣਿਆ ਸੀ।
ਜਾ ਕੇ ਨਾ ਪੇਕਿਆਂ ਤੋਂ ਲੈ ਆਵੇ, ਮੈਂ ਨਹੀਂ ਜੇ ਲੈ ਕੇ ਦੇਣਾ ਕੋਈ ਸੂਟ ਵੀ। ਮੂਡ ਖਰਾਬ ਕਰਕੇ ਰੱਖਤਾ। ਮੈਂ ਦੱਸਣਾ ਹੀ ਆ ਵੀ ਸ਼ਹਿਰ ਚੱਲੇ ਆ।
ਦੁਬਾਰਾ ਕਰ ਲੈ।
ਵਾ।
ਮੈਂ ਖੇਡਣਾ ਹੀ।
ਖੇਡਣਾ ਤਾਂ ਸੁੱਤੇ ਨਾ ਖੇਡ ਲੈਣਾ ਉਹਦੇ ਨਾਲ, ਉੱਠੂਗਾ ਤੇ ਖੇਡ ਲਈ। ਦੋਵੇਂ ਮਾਂ ਪੁੱਤ ਕਹਿੰਦੇ ਦੋਵੇਂ।
ਹਵੇਲੀ ਦੇ ਤੇ ਸਾਰੇ ਕੰਮ ਹੋ ਹੀ ਗਏ ਆ। ਐਦਾਂ ਕਰਦਾ ਵਾਂ ਲਵਲੀ ਨੂੰ ਨਾ ਜਾ ਬਾਜੀ, ਨਾ ਜਾ, ਕੋਈ ਗੱਲ ਨੀ। ਚੱਲ। ਹੈਲੋ।
ਹੈਲੋ।
ਹਾਂ ਲਵਲੀ, ਕੀ ਹਾਲ ਜੇ?
ਆਵਾਜ਼ ਨਹੀਂ ਆਉਂਦੀ, ਕੱਟ ਕੇ ਨਾ ਹੋਈ।
ਕੀ ਘੰਟੇ ਮੈਂ ਆਵਾਜ਼ਾਂ ਮਾਰਨ ਡਿਆ ਬਾਹਰ?
ਕੁਛ ਨਹੀਂ, ਅਗਮ ਸੁੱਤਾ ਸੀ ਤੇ ਸੰਦੀਪ ਵੀ ਡਈ ਹੁਣੀ ਆਪਣੇ ਕੰਮ ਕਾਰ ਕਰਨ।
ਹੂੰ
ਜਿੱਦਣ ਤੁਹਾਨੂੰ ਪਤਾ ਛੁੱਟੀ ਹੋਵੇ ਤੇ ਅਨਮੋਲ ਦੇ ਕੰਮ ਹੀ ਨਹੀਂ ਮੁੱਕਦੇ।
ਵਨ।
ਮੈਂ ਵੀ ਕੀ ਕਰਾਂ, ਘਰ ਦੇ ਵਿੱਚ ਇੱਕੋ ਹੀ ਨਿੱਕਾ ਨਿਆਣਾ ਤੇ ਉਹਦਾ ਤੇ ਜੀ ਕਰਦਾ ਹੀ ਆ ਮੁੰਡੇ ਦਾ ਖੇਡਣ ਨੂੰ।
ਮੈਂ ਨਹੀਂ ਜੇ ਨਾਲ ਖੜਨਾ, ਅਸੀਂ ਦੋਵਾਂ ਜਾਣੀਆਂ ਨੇ ਜਾਣਾ। ਘਰ ਦਾ ਵੀ ਕੰਮ ਕਿਸੇ ਨੇ ਕਰਨਾ ਕਿ ਨਹੀਂ ਕਰਨਾ? ਕੰਮ ਕਰਨ ਦੀ ਤਾਂ ਅੱਗੇ ਗੱਲ ਨਹੀਂ ਹੈਗੀ। ਮੈਂ ਆਪਣੇ ਕੋਲੋਂ ਸੂਟ ਕੋਈ ਨਹੀਂ ਲੈ ਕੇ ਦੇਣਾ।
ਰਮਨ, ਉਹਨਾਂ ਦਾ ਵੀ ਤੇ ਖਰਚਾ ਹੈ ਹੀ ਆ। ਉਹਨਾਂ ਨੇ ਹੁਣ ਤੇਰੇ ਹੁੰਦਿਆਂ ਵੀ ਠੇਕਾ ਠਾਕਾ ਦਿੱਤਾ, ਸਾਰੇ ਕੰਮ ਕੀਤੇ ਆ।
ਵਨ।
ਪੁੱਛਣਾ ਤੇ ਜੋਤ ਨੇ ਹੈ ਹੀ ਆ ਵੀ ਡੈਡੀ ਜੀ ਉਹ ਕਿੱਥੇ ਗਈਆਂ, ਤੇ ਮੈਂ ਕੀ ਜਵਾਬ ਦਊਂਗਾ? ਦੱਸਣਾ ਤੇ ਉਹਨੂੰ ਪੈਣਾ ਹੀ ਆ ਵੀ ਉਹ ਸ਼ਹਿਰ ਗਈਆਂ ਵਾ ਕੱਪੜੇ ਕੁੱਪੜੇ ਲੈਣ। ਚੱਲ ਆਉਣਗੀਆਂ ਤੇ ਫਿਰ ਵੇਖੀ ਜਾਊ, ਦੱਸ ਦੇਣਾ ਫਿਰ ਮੈਂ।
ਹੁਣ ਨਹੀਂ ਮੁੱਕਰ ਸਕਦੇ ਭਾਜੀ, ਹੁਣ ਨਹੀਂ ਭਾਜੀ ਮੁੱਕਰ ਸਕਦੇ ਭਾਜੀ, ਹੁਣ ਨਹੀਂ ਮੁੱਕਰ ਸਕਦੇ ਮੇਰੇ ਵੀਰਿਓ।
ਪਰੀਆਂ ਪਰੀਆਂ ਪਰੀਆਂ
ਸਮਾਨ ਸਾਰਾ ਰੈਪ ਕਰਕੇ ਉਧਰ ਆ ਜਾਓ।
ਇਹੀ ਤੁਹਾਨੂੰ ਮੈਂ ਪੁੱਛਿਆ ਵੀ ਕੀ ਗੱਲ ਹੋਈ, ਇੱਥੇ ਕਿਉਂ ਬੈਠੀ ਆ?
ਹਾਂ।
ਉਹਨੇ ਮੈਨੂੰ ਆ- ਤੇ ਮੰਗ ਤੂੰ ਕੇ
ਡਿਆ। ਮੰਗੀ ਹੈ ਕਿ ਅੱਜ ਪਾ ਦੂੰਗਾ, ਕੱਲ ਪਾ ਦੂੰਗਾ। ਨੱਬੇ ਹਜ਼ਾਰ ਰੁਪਇਆ ਦੇਣ ਡਿਆ ਜੀ, ਲੋਕੀ ਪੰਜਾਹ ਹਜ਼ਾਰ ਠੇਕਾ ਦੇਣ। ਇੱਕ ਮਿੰਟ ਕਰ, ਕੋਈ ਕਰਨਾ ਨਹੀਂ ਆ, ਇਹਨਾਂ ਡਿਮਾਂਡਾਂ ਪੂਰੀ ਕਰੀ ਜਾਓ ਬਸ। ਕੰਮ ਦੇ ਨਾਲ ਕਾਜ ਦੇ, ਦੁਸ਼ਮਣਾਂ ਨਾਜ ਦੇ। ਠੀਕ ਈ?
ਪਤਾ ਮੈਂ ਕਿਹਾ ਚੱਲ ਕੀ ਗੱਲ ਵਧਾਉਣੀ ਆ।
ਠੀਕ ਆ ਵੀ ਤੂੰ ਮੁੰਡਾ ਆਪਣਾ ਭਰਾ ਲੋ, ਲਾਗੇ ਹੋ ਕੇ ਕੰਮ ਕਰ ਕਰ ਲੋ ਕੋਈ। ਉਹ ਮੁੰਡਾ ਭਰਾ ਲੋ ਆਪਣਾ, ਕੋਈ ਕੰਮ ਕਾਜ ਕਰ ਲੋ। ਅਸੀਂ ਦੋਵੇਂ ਜੀ ਨੌਕਰੀ ਨਾ ਨਾ ਕਰੀਏ ਤੇ ਤ- ਤਬ ਅਸੀਂ ਦੋਵੇਂ ਜੀ ਨੌਕਰੀ ਨਾ ਨਾ ਕਰੀਏ, ਇਹਨਾਂ ਦੇ ਤੱਪਰ ਰੁੱਲ ਜਾਣੇ ਇਹਨਾਂ ਦੇ।
ਇਹਨਾਂ ਨੂੰ ਇੰਨਾ ਨਹੀਂ ਪਤਾ ਕਿੱਦਾਂ ਨੌਕਰੀ ਕਰਦੇ ਆ ਉੱਥੇ।
ਕਹਿ ਕੇ ਆਇਆ ਮੰਮੀ ਨੂੰ, ਵੇਖੋ ਦਿੰਦਾ ਪੈਸੇ ਅੱਜ ਕਿ ਨਹੀਂ ਦਿੰਦਾ।
ਉਹ ਵੀ ਘਰ ਦਾ ਕੰਮ ਮਾੜਾ ਮੋਟਾ ਪਤਾ ਨਹੀਂ ਕਰਦੀ ਆ ਕਿ ਨਹੀਂ ਕਰਦੀ, ਬਾਕੀ ਤੇ ਮੰਮੀ ਕਰ ਲੈਂਦੀ।
ਅੱਛਾ।
ਜੇ ਉਹ ਬਾਹਰ ਕਮਾਈ ਕਰਦੇ ਆ ਤਾਂ ਘਰ ਦਾ ਕੰਮ ਤੇ ਕਰ ਹੀ ਸਕਦੇ ਆ। ਗੋਲੀ ਵੱਜੀ ਇਹਨਾਂ ਨੂੰ।
ਉਹ ਤੇ ਕਰਨਾ ਚਾਹੀਦਾ।
ਉਹ ਮੈਨੂੰ ਕਹਿਣ ਡਿਆ ਸੀ ਵੀ ਮੰਮੀ ਤੁਸੀਂ ਕਿਉਂ, ਤੇ ਮੈਂ ਹੁਣ ਨਾ ਵੇਲੀ ਵੱਲ ਆਈ ਹਾਂ ਤੇ ਉਹ ਬੰਬੀ ਤੋਂ ਆਉਣ ਡਿਆ ਸੀ। ਉਹਨੂੰ ਮੈਂ ਕਿਹਾ ਤੇ ਹੈਗਾ ਵਾ, ਪਰ ਕਸੂਰ ਤੇ ਸਾਰਾ ਤੁਹਾ- ਪਰ ਨਾ ਕਸੂਰ ਸਾਰਾ ਹੀ ਤੁਹਾਡਾ ਵਾ। ਬਾਹਰ ਨਾ ਪੰਜਾਹ ਹਜ਼ਾਰ ਠੇਕਾ ਚੱਲਣ ਡਿਆ ਵਾ ਤੇ ਉਹਦਾ ਲੱਖ ਰੁਪਈਆ ਬਣਦਾ ਵਾ। ਇਹਦੇ ਕੋਲ ਹਰ ਸੀਜ਼ਨ ਤੇ ਦਸ ਹਜ਼ਾਰ ਰੁਪਈਆ ਘੱਟ ਲੈਂਦਾ ਵਾ। ਫਿਰ ਵੇਖੀ ਜਾਊਗੀ। ਜਾ ਕੇ ਤੇ ਰੋਟੀ ਪਾਣੀ ਵੀ ਬਣਾ ਲਾ। ਵਾਂਢੇ ਜਾਣ ਨੂੰ ਹੀ ਮੂੰਹ ਚੁੱਕਿਆ ਹੁੰਦਾ ਵਾ ਵੀ ਅੱਜ ਇੱਧਰ ਨੂੰ ਨਿਕਲ ਜਾਂ ਤਾਂ ਅੱਜ ਇੱਧਰ ਨੂੰ ਨਿਕਲ ਜਾ। ਤੇ ਸਕੂਲ ਚ ਉਹਨੂੰ ਪਾਇਆ ਵਾ।
ਮੰਮੀ ਜੀ, ਤਾਂ ਹੀ ਤੇ ਤਰਲੇ ਉਦੋਂ ਮਾਰਨ ਡਈ ਹਾਂ ਜਦੋਂ ਉਹਨੂੰ ਤਿੰਨ।